ਆਨੰਦ ਕਾਰਜ ਸਮੇਂ ਲੜਕਾ ਆਪਣੇ ਗਲ ਵਿੱਚ ਪੱਲਾ ਪਾ ਕੇ ਕਿਉਂ ਘਰੋਂ ਜਾਂਦਾ ਹੈ? ਇਹ ਸਵਾਲ ਤਾਂ ਹਰ ਇੱਕ ਦੇ ਦਿਮਾਗ 'ਚ ਆਉਂਦਾ ਹੀ ਹੋਏਗਾ। ਤੁਸੀਂ ਅਕਸਰ ਵੇਖਿਆ ਹੋਊਗਾ ਕਿ ਜਦੋਂ ਵੀ ਕਿਸੇ ਲੜਕੇ ਦੀ ਸ਼ਾਦੀ ਹੁੰਦੀ ਆ, ਤਾਂ ਖਾਸ ਕਰਕੇ ਸਿੱਖ ਧਰਮ ਦੇ ਮੁਤਾਬਕ, ਤਾਂ ਉਹ ਹਮੇਸ਼ਾ ਆਪਣੇ ਘਰੋਂ ਹੀ ਇੱਕ ਸੂਹੇ ਰੰਗ ਦਾ ਪੱਲਾ ਜਿਹੜਾ ਵਾ ਉਹ ਘਰੋਂ ਪਾ ਕੇ ਜਾਵੇਗਾ। ਮਾਂ-ਬਾਪ ਵੀ ਬੜੇ ਚਾਵਾਂ ਨਾਲ ਬੱਚੇ ਦੇ, ਪੁੱਤਰ ਦੇ ਗਲ ਦੇ ਵਿੱਚ ਪੱਲਾ ਪਾ ਕੇ ਉਹਨੂੰ ਨਾਲ ਖੜਦੇ ਨੇ। ਆਖਰਕਾਰ ਕਿਉਂ ਇਹ ਸੂਹੇ ਰੰਗ ਦਾ ਪੱਲਾ ਗਲ 'ਚ ਘਰੋਂ ਪਾ ਕੇ ਕਿਉਂ ਜਾਂਦਾ, ਜਦੋਂ ਕਿ ਲੜਕੀ ਪਰਿਵਾਰ ਵਾਲੇ ਜਿੱਥੇ ਕਿੰਨਾ ਪ੍ਰਬੰਧ ਕਰਦੇ ਨੇ, ਜਿਵੇਂ ਖਾਣ ਪੀਣ ਦਾ, ਰੋਟੀ ਪਾਣੀ ਦਾ, ਹਰ ਇੱਕ ਚੀਜ਼ ਦਾ ਕਿੰਨੇ ਵਧੀਆ ਤਰੀਕੇ ਨਾਲ ਸਾਰਾ ਉਹਨਾਂ ਪ੍ਰਬੰਧ ਕੀਤਾ ਹੁੰਦਾ, ਕੀ ਉਹ 2 ਜਾਂ 3 ਜਾਂ 4 ਮੀਟਰ ਦਾ ਪੱਲਾ ਨਹੀਂ ਲਿਆ ਕੇ ਰੱਖ ਸਕਦੇ ਵੀ ਧੀ ਰਾਣੀ ਨੂੰ ਫੜਾ ਸਕਦੇ ਕਿ ਚੱਲ ਕੋਈ ਨਹੀਂ, ਜਦੋਂ ਆਉਣਾ ਉਦੋਂ ਫੜਾ ਦਿੱਤਾ ਜਾਊਗਾ? ਕੀ ਇਹ ਸਵਾਲ ਆਪਸ ਵਿੱਚ ਬਹੁਤ ਵੱਡਾ ਅਰਥ ਨਹੀਂ ਰੱਖਦੇ ਕਿ ਮੁੰਡਾ ਹੀ ਘਰ ਵਿੱਚੋਂ ਵਿਆਹੁਣ ਸਮੇਂ ਕਿਉਂ ਪੱਲਾ ਪਾ ਕੇ ਜਾਂਦਾ ਆ? ਤਾਂ ਇਹ ਸਵਾਲ ਬਹੁਤ ਹੀ ਡੂੰਘਾ ਤੇ ਬੜਾ ਹੀ ਮਜ਼ੇ ਵਾਲਾ ਇਹਦਾ ਉੱਤਰ ਆ। ਹੋ ਸਕਦਾ ਤੁਹਾਡੇ ਵਰਗੇ ਬਹੁਤ ਸਾਰੇ ਭੈਣ ਭਰਾ ਜਾਣਦੇ ਹੋਣ, ਹੋ ਸਕਦਾ ਕੁਝ ਭੈਣ ਭਰਾ ਨਾ ਜਾਣਦੇ ਹੋਣ। ਜਿਹੜੇ ਜਾਣਦੇ ਨੇ, ਫਿਰ ਉਹਨਾਂ ਦੇ ਨਾ ਤਾਂ ਵਿਆਹ ਟੁੱਟਦੇ ਨੇ, ਨਾ ਉਹਨਾਂ ਦੇ ਘਰਾਂ 'ਚ ਕੋਈ ਝਗੜਾ ਹੁੰਦਾ, ਨਾ ਉਹਨਾਂ ਦੇ ਘਰੀਂ ਕਦੀ ਵੀ ਕਿਸੇ ਤਰ੍ਹਾਂ ਦੀ ਕੋਈ ਮੁਸ਼ਕਲਾਂ ਆਉਂਦੀਆਂ ਨੇ। ਨਹੀਂ ਤੇ ਤੁਸੀਂ ਆਮ ਜਾਣਦੇ ਹੋ ਕਿ ਬਹੁਤ ਸਾਰੇ ਲੋਕਾਂ ਦੇ ਵਿਆਹਾਂ ਤੋਂ ਬਾਅਦ ਅੱਜ ਕੱਲ੍ਹ ਕਦੀ ਪੰਚਾਇਤਾਂ 'ਚ, ਕਦੀ ਮਹਿਲਾ ਮੰਡਲਾਂ 'ਚ, ਕਦੀ ਕਚਹਿਰੀਆਂ ਵਿੱਚ ਜਿਹੜੇ ਨੇ ਕੇਸ ਚੱਲਦੇ ਪਏ ਨੇ। ਹਰ ਇੱਕ ਮੁੰਡੇ ਨੂੰ ਇਸ ਗੱਲ ਦਾ ਪਤਾ ਹੋਵੇ ਤਾਂ ਬੜੀ ਚੰਗੀ ਗੱਲ ਆ ਕਿ ਗਲ ਵਿੱਚ ਪੱਲਾ ਪਾ ਕੇ ਕਿਉਂ ਘਰੋਂ ਮੁੰਡਾ ਜਾਂਦਾ ਆ, ਉਹ ਵੀ ਸੂਹੇ ਰੰਗ ਦਾ। ਹੁਣ ਸਭ ਤੋਂ ਪਹਿਲਾਂ ਕੀ ਹੁੰਦਾ ਕਿ ਪੱਲਾ ਪਾਉਣ ਦਾ ਮਤਲਬ ਹੁੰਦਾ ਆ ਕਿ ਕੁਛ ਮੰਗਣਾ। ਆਪਾਂ ਕਹਿੰਦੇ ਕਿ ਪੱਲਾ ਗਲ 'ਚ ਪਾ ਕੇ ਖਲੋ ਗਿਆ, ਉਹ ਹੱਥ ਜੋੜ ਕੇ ਖਲੋ ਗਿਆ। ਮੁੰਡੇ ਦੇ ਦਿਮਾਗ ਵਿੱਚ ਸਾਡੇ ਵੱਡਿਆਂ ਨੇ, ਸਾਡੇ ਗੁਰੂ ਸਾਹਿਬਾਨਾਂ ਨੇ ਇੱਕ ਚੰਗੀ ਸੋਚ ਦਿੱਤੀ ਕਿ ਜਿਹੜੇ ਧੀਆਂ ਵਾਲੇ ਹੁੰਦੇ ਨੇ, ਉਹ ਉੱਚੇ ਹੁੰਦੇ ਨੇ, ਉਹਨਾਂ ਦਾ ਮਾਣ ਸਨਮਾਨ ਮੁੰਡੇ ਨਾਲੋਂ ਉੱਚਾ ਹੁੰਦਾ ਆ, ਕਿਉਂਕਿ ਧੰਨ ਗੁਰੂ ਨਾਨਕ ਸਾਹਿਬ ਨੇ ਔਰਤਾਂ ਨੂੰ ਬਰਾਬਰਤਾ ਦੇ ਅਧਿਕਾਰ ਦਿੱਤੇ। ਤੇ ਇਸ ਕਹਿਣ ਤੋਂ ਭਾਵ ਕਿ ਔਰਤਾਂ ਮਰਦਾਂ ਤੋਂ ਨੀਵੀਆਂ ਨਹੀਂ ਆ, ਪਿੱਛੇ ਨਹੀਂ ਆ। ਇਸ ਕਰਕੇ ਜਿਹੜਾ ਵਾ ਸਾਡੇ ਧਰਮ ਦੇ ਵਿੱਚ ਇੱਕ ਪੱਲੇ ਦੀ ਰਸਮ ਸ਼ੁਰੂ ਕੀਤੀ ਗਈ ਕਿ ਮੁੰਡਾ ਆਪਣੇ ਘਰੋਂ ਹੀ ਪੱਲਾ ਪਾ ਕੇ ਜਾਵੇਗਾ। ਕਹਿਣ ਤੋਂ ਭਾਵ ਕਿ ਉਸ ਧੀ ਦੇ ਪਿਓ ਦੇ ਅਗਾੜੀ ਹੱਥ ਜੋੜ ਕੇ ਕਿ ਰੱਬ ਸੋਹਣਿਆ, ਮੈਨੂੰ ਇਹ ਜੀਵਨ ਸਾਥਣ ਇੱਕ ਦਵਾਈਂ। ਕਹਿਣ ਤੋਂ ਭਾਵ ਕੀ ਹੈ ਕਿ ਸਭ ਤੋਂ ਪਹਿਲਾਂ ਮੁੰਡਾ ਜਦੋਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਹਜ਼ੂਰੀ 'ਚ ਜਾਂਦਾ ਆ ਤੇ ਹੱਥ ਜੋੜਦਾ, ਅਰਦਾਸ ਕਰਦਾ, ਉਦੋਂ ਵੀ ਉਹਦੇ ਗਲ 'ਚ ਪੱਲਾ ਹੁੰਦਾ ਆ ਕਿ ਮੈਂ ਇੱਕ ਨਵੀਂ ਜ਼ਿੰਦਗੀ ਸ਼ੁਰੂ ਕਰਨ ਲੱਗਾ ਆ, ਮੈਂ ਇੱਕ ਨਵੇਂ ਰਾਹ ਤੇ ਤੁਰਨ ਲੱਗਾ ਆ, ਤਾਂ ਰੱਬ ਸੋਹਣਿਆ ਮੇਰੀ ਮਿੰਨਤ, ਮੇਰੀ ਬੇਨਤੀ ਸੁਣੀਂ। ਹਮੇਸ਼ਾ ਜਿਹੜਾ ਦੁਖੀ ਬੰਦਾ ਹੁੰਦਾ, ਜਦੋਂ ਕਿਸੇ ਕੋਲ ਮੰਗਦਾ ਨਾ, ਗਲ 'ਚ ਪੱਲਾ ਪਾ ਕੇ ਮੰਗਦਾ ਕਿ ਰੱਬ ਸੋਹਣਿਆ, ਮੇਰੇ ਮਨ ਦੀ ਇੱਛਾ ਪੂਰੀ ਕਰੀਂ। ਜਿਵੇਂ ਕਿਸੇ ਦੇ ਘਰ ਪੁੱਤਰ ਨਾ ਹੁੰਦਾ ਹੋਵੇ ਤਾਂ ਉਹ ਵੀ ਗਲ 'ਚ ਪੱਲਾ ਪਾ ਕੇ ਕਿ ਆਪਾਂ ਕਹਿੰਦੇ ਹਾਂ ਕਿ ਉਹ ਰੱਬ ਕੋਲੋਂ ਦਾਤ ਮੰਗ ਰਿਹਾ ਹੁੰਦਾ, ਧੀ ਦੀ ਦਾਤ ਮੰਗ ਰਿਹਾ ਹੁੰਦਾ, ਪੁੱਤਰ ਦੀ ਦਾਤ ਮੰਗ ਰਿਹਾ ਹੁੰਦਾ, ਕਿਉਂਕਿ ਉਹ ਜਾਣਦਾ ਕਿ ਉਹਦੀ ਅਹਿਮੀਅਤ ਕਿੰਨੀ ਆ।
ਫਿਰ ਕੀ ਹੁੰਦਾ ਕਿ ਉਹ ਜਦੋਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਹਜ਼ੂਰੀ 'ਚ ਬਹਿੰਦਾ, ਉਦੋਂ ਵੀ ਨਤਮਸਤਕ ਹੁੰਦਾ ਤੇ ਪੱਲਾ ਉਹਦੇ ਗਲ 'ਚ ਹੁੰਦਾ ਤੇ ਸੂਹੀ ਰੰਗ ਦਾ ਹੁੰਦਾ। ਸੂਹੀ ਤੋਂ ਭਾਵ ਕਿ ਉਹ ਰੰਗ, ਸੂਹੀ ਰਾਗ, ਜੋ ਬੜਾ ਹੀ ਪਵਿੱਤਰ ਰਾਗ ਮੰਨਿਆ ਜਾਂਦਾ ਆ, ਖੁਸ਼ੀਆਂ ਦਾ ਰਾਗ ਮੰਨਿਆ ਜਾਂਦਾ। ਇਸ ਕਰਕੇ ਸੂਹੀ ਰਾਗ ਦਾ ਪੱਲਾ ਜਿਹੜਾ ਵਾ, ਉਹ ਜਿਹੜਾ ਵਾ ਮੁੰਡਾ ਆਪਣੇ ਗਲ ਵਿੱਚ ਪਾ ਕੇ ਖੜਦਾ। ਤੇ ਤੁਸੀਂ ਸਭ ਜਾਣਦੇ ਹੋ ਕਿ ਆਨੰਦ ਕਾਰਜ ਤੋਂ ਪਹਿਲਾਂ ਜਿਹੜਾ ਲੜਕੀ ਦਾ ਬਾਪ ਹੁੰਦਾ ਆ, ਉਹੋ ਹੀ ਪੱਲੇ ਨੂੰ ਆਪਣੀ ਧੀ ਰਾਣੀ ਦੇ ਹੱਥ 'ਚ ਫੜਾਉਂਦਾ ਆ। ਫਿਰ ਉਹ ਕੀ ਹੁੰਦਾ ਕਿ ਦੋ ਤੋਂ ਇੱਕ ਹੋ ਜਾਣ ਦਾ ਭਾਵ ਪ੍ਰਕਿਰਿਆ ਹੋ ਜਾਂਦੀ ਆ ਕਿ ਮੁੰਡੇ ਨੇ ਉਸ ਰੱਬ ਦੇ ਕੋਲੋਂ ਤੇ ਰੱਬ ਦੇ ਜਿਹੜੀ ਜ਼ਿੰਮੇਵਾਰੀ ਉਹ ਪਿਓ ਦੀ ਲਾ ਦਿੱਤੀ ਕਿ ਤੁਸੀਂ ਹੁਣ ਇਹਨਾਂ ਨੂੰ ਬਰਾਬਰਤਾ ਦੇ ਅਧਿਕਾਰ ਦੇ ਦੇਵੋ। ਇਸ ਕਰਕੇ ਉਹ ਪੱਲੇ ਦੀ ਰਸਮ ਸ਼ੁਰੂ ਕੀਤੀ ਗਈ। ਫਿਰ ਜਦੋਂ ਆਨੰਦ ਕਾਰਜ ਹੋ ਜਾਂਦੇ ਨੇ, ਆਨੰਦ ਕਾਰਜ ਤੋਂ ਬਾਅਦ ਫਿਰ ਜਿਹੜਾ ਪੱਲਾ ਵਾ ਉਹ ਬਾਪ ਹੀ ਛਡਾਉਂਦਾ ਆ, ਬਾਪ ਹੀ ਫੜ ਕੇ ਮੁੜ ਕੇ ਦੁਬਾਰਾ ਲੜਕੇ ਨੂੰ ਕਰ ਦਿੰਦਾ ਆ। ਕਹਿਣ ਤੋਂ ਭਾਵ ਕਿ ਉਹ ਰਸਮ ਜਿਹੜੀ ਆ ਪੂਰੀ ਹੋ ਜਾਂਦੀ ਆ ਰੱਬ ਸੋਹਣੇ ਦੇ ਘਰ। ਜੇ ਸਾਨੂੰ ਕੋਈ ਪੁੱਛ ਲਵੇ ਤਾਂ ਫਿਰ ਸਾਨੂੰ ਇਹ ਉੱਤਰ ਦੇਣਾ ਚਾਹੀਦਾ। ਕਿਸੇ ਇਲਾਕੇ ਵਿੱਚ ਕੁਝ ਅਰਥ ਹੋਰ ਹੋ ਸਕਦੇ ਨੇ, ਉਹਨਾਂ ਦੇ ਕਹਿਣ ਸੋਚਣ ਦਾ ਤਰੀਕਾ ਹੋਰ ਹੋ ਸਕਦਾ, ਪਰ ਤੁਹਾਡੇ ਵਰਗੇ ਬੁੱਧੀਮਾਨ ਲੋਕ, ਸੂਝਵਾਨ ਲੋਕ ਇਹ ਜਾਣਦੇ ਨੇ ਕਿ ਜਦੋਂ ਰੱਬ ਦੇ ਕੋਲੋਂ ਕੁਝ ਲੈਣਾ ਹੋਵੇ ਨਾ, ਉਦੋਂ ਪੱਲਾ ਪਾ ਕੇ ਹੀ ਮੰਗਿਆ ਜਾਂਦਾ। ਇਸ ਕਰਕੇ ਲੜਕਾ ਪਰਿਵਾਰ ਜਿਹੜਾ ਆ ਜਾਂ ਲੜਕਾ ਆਪਣੇ ਗਲ 'ਚ ਘਰੋਂ ਪੱਲਾ ਆਪਣਾ ਹੀ ਲੈ ਕੇ ਜਾਂਦਾ ਆ ਕਿ ਮੈਂ ਹੀ ਮੰਗਣਾ ਆ ਤੇ ਮੈਂ ਆਪਣਾ ਪੱਲਾ ਹੀ ਲੈ ਕੇ ਜਾਵਾਂ। ਜਿਹੜੇ ਜਿਹੜੇ ਮੁੰਡਿਆਂ ਨੂੰ ਇਸ ਗੱਲ ਦੀ ਸੋਝੀ ਹੁੰਦੀ ਆ, ਉਹਨਾਂ ਦੇ ਰਿਸ਼ਤੇ ਵੀ ਖੂਬ ਨਿਭਦੇ ਨੇ। ਉਹ ਕੋਈ ਹੋਰ ਪਖੰਡ ਨਹੀਂ ਕਰਦੇ, ਜਿਵੇਂ ਚਾਦਰ ਪਾਉਣੀ, ਰਿੰਗ ਸੈਰੇਮਨੀ ਕਰਨੀ, ਵਰਮਾਲਾ ਪਾਉਣੀ ਜਾਂ ਕਈ ਹੋਰ ਤਰ੍ਹਾਂ ਦੇ ਜਿਹੜੇ ਸਾਡੇ ਧਰਮ ਦੇ ਨਾਲ ਨਹੀਂ ਸੰਬੰਧ ਗੱਲ, ਜਾਂ ਜਿਹੜੇ ਵੀ ਧਰਮ ਨਾਲ ਵਾਧੂ ਦੀਆਂ ਰਸਮਾਂ ਨਹੀਂ ਸੰਬੰਧ, ਉਹ ਕਦੀ ਵੀ ਨਹੀਂ ਕਰਦੇ। ਉਹ ਇਕੱਲੇ ਆਨੰਦ ਕਾਰਜ ਹੀ ਕਰਦੇ ਨੇ। ਮੈਂ ਤੁਹਾਡਾ ਆਪਣਾ principal Bachittar Singh Tarsikka. ਜਿਉਂਦੇ ਵਸਦੇ ਰਹੋ, ਰੱਬ ਸੋਹਣਾ ਤੁਹਾਡੀ ਲੰਬੀ ਲੰਬੀ ਉਮਰ ਕਰਨ।